ਹਾਂਜੀ, ਜੈ ਭੀਮ, ਜੈ ਭਾਰਤ। ਸਾਰੇ ਸਤਿਕਾਰਯੋਗ ਸਾਥੀਆਂ ਨਾਲ ਪਿਛਲੇ ਦਿਨੀ ਆਪਾਂ ਗੱਲ ਕੀਤੀ ਸੀ ਕਿ ਬਹੁਜਨ ਸਮਾਜ ਪਾਰਟੀ ਔਰ ਆਜ਼ਾਦ ਸਮਾਜ ਪਾਰਟੀ ਦੇ ਜਿਹੜੇ ਆਗੂ ਨੇ ਮਾਨਸਾ ਦੇ, ਉਹਨਾਂ ਨੇ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਦਾ ਜਿਹੜਾ ਰਾਖਵਾਂਕਰਨ ਸੀਗਾ, ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ ਬੰਦ ਕੀਤਾ ਇੱਕੀ ਅਗਸਤ ਦੋ ਹਜ਼ਾਰ ਚੌਵੀ ਨੂੰ। ਬੁਢਲਾਡਾ ਦੇ ਵਿੱਚ ਵੀ, ਮਾਨਸਾ ਦੇ ਵਿੱਚ ਵੀ ਮੰਗ ਪੱਤਰ ਦਿੱਤੇ ਗਏ ਨੇ ਤੇ ਸਰਦੂਲਗੜ੍ਹ ਵੀ ਮੰਗ ਪੱਤਰ ਦਿੱਤੇ ਨੇ। ਤੋਂ ਸਭ ਤੋਂ ਜਿਹੜੀ ਰੌਚਕ ਗੱਲ ਹੈਗੀ ਹੈਗੀ ਕਿ ਬੁਢਲਾਡੇ ਦੇ ਵਿੱਚ ਜਿਹੜੀ ਮਾਨਸਾ ਜ਼ਿਲ੍ਹੇ ਦੀ ਨਵੀਂ ਟੀਮ ਸੀਗੀ ਸੂਬਾ ਪ੍ਰਧਾਨ ਵੱਲੋਂ ਬਣਾਈ ਹੋਈ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਬੰਦ ਕਰਵਾਇਆ ਸੀਗਾ ਇੱਕੀ ਅਗਸਤ ਦੋ ਹਜ਼ਾਰ ਚੌਵੀ ਨੂੰ ਮਜ਼੍ਹਬੀ ਸਿੱਖ ਬਾਲਮੀਕ ਭਾਈਚਾਰੇ ਦੇ ਰਾਖਵਾਂਕਰਨ ਦੇ ਵਿਰੋਧ ਦੇ ਵਿੱਚ। ਸੋ ਗੱਲ ਕਰਦੇ ਹਾਂ ਕਿ ਉਹਨਾਂ ਦੇ ਨਾਅਰੇ ਵੀ ਲੱਗੇ ਕਿ ਸੰਵਿਧਾਨ ਕੇ ਸਨਮਾਨ ਮੇਂ, ਸੰਵਿਧਾਨ ਨੂੰ ਬਚਾਉਣਾ ਗਾ ਅਸੀਂ। ਸੋ ਅੱਜ ਤਾਜ਼ਾ ਤਾਜ਼ਾ ਜਿਹੜੀ ਘਟਨਾ ਹੋਈ ਹੈ, ਪੱਚੀ ਅਗਸਤ ਦੋ ਹਜ਼ਾਰ ਚੌਵੀ ਨੂੰ ਮਾਨਸਾ ਦੇ ਅਗਰਸੈਨ ਭਵਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਸੂਬੇ ਦੇ ਕੁਝ ਆਗੂ ਔਰ ਉਹਨਾਂ ਦੇ ਸਾਬਕਾ ਆਗੂ ਜਿਹੜੇ ਜ਼ਿਲ੍ਹਾ ਕਮੇਟੀ ਦੇ ਸੀਗੇ, ਉਹਨਾਂ ਨੇ ਇੱਕ ਬੜੀ ਵੱਡੀ ਮੀਟਿੰਗ ਕਰਕੇ ਇਸ ਜਿਹੜੀ ਨਵੀਂ ਕਮੇਟੀ ਹੈ ਉਹਦੇ ਨੂੰ ਜਿਹੜਾ ਹੈਗਾ ਗਾ ਬਾਹਲੀ ਕੋਈ ਮਾਨਤਾ ਨਾ ਦੇਣ ਦੀ ਗੱਲ ਸਿੱਧੇ ਤੇ ਅਸਿੱਧੇ ਰੂਪ ਦੇ ਵਿੱਚ ਕਹਿ ਦਿੱਤੀ। ਸੋ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਕਿ ਭਾਈ ਜ਼ਿਲ੍ਹਾ ਕਮੇਟੀ ਜਿਹੜੀ ਨਵੀਂ ਬਣੀ ਸੀ, ਉਹਨੂੰ ਹਜੇ ਮਹੀਨਾ ਵੀ ਨਹੀਂ ਹੋਇਆ, ਬੜੇ ਜ਼ੋਰ ਸ਼ੋਰ ਨਾਲ ਉਹਨਾਂ ਨੇ ਬੁਢਲਾਡੇ ਦੇ ਵਿੱਚ ਬੰਦ ਵੀ ਕਰਵਾਇਆ। ਉਹਦੇ 'ਚ ਜ਼ਿਲ੍ਹੇ ਦੀ ਸਾਰੀ ਟੀਮ ਹੀ ਸੀ, ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਸਾਰੇ ਜਿਹੜੇ ਹੈਗੇ ਸੀ, ਕਾਫੀ ਬੰਦੇ ਸੀਗੇ ਉੱਥੇ ਜ਼ਿਲ੍ਹਾ ਕਮੇਟੀ ਦੇ। ਉਹਨਾਂ ਨੇ ਗੱਲਾਂ ਕੀਤੀਆਂ ਕਿ ਸੰਵਿਧਾਨ ਨੂੰ ਬਚਾਉਣਾ ਗਾ। ਵਧੀਆ ਗੱਲ ਹੈਗੀ, ਬਹੁਜਨ ਸਮਾਜ ਪਾਰਟੀ, ਆਜ਼ਾਦ ਸਮਾਜ ਪਾਰਟੀ ਜਿਹੜੀਆਂ ਗੱਲਾਂ ਕੀਤੀਆਂ ਕਿ ਸੰਵਿਧਾਨ ਨੂੰ ਬਚਾਉਣਾ ਗਾ, ਪਰ ਕਿਸੇ ਇੱਕ ਸਮਾਜ ਨੂੰ ਲਤਾੜ ਕੇ ਜਿਹੜਾ ਹੈਗਾ ਗਾ ਇੱਕੋ ਹੀ ਸਮਾਜ ਜਿਹੜਾ ਇੱਕੋ ਹੀ ਕਿਸੇ ਵਰਗ ਨਾਲ ਜਿਹੜਾ ਹੈਗਾ ਗਾ ਸੰਵਿਧਾਨ ਤੁਹਾਡਾ ਨਹੀਂ ਬਚ ਸਕਣਾ ਭਰਾਵੋ। ਕਿਉਂਕਿ ਜਿਸ ਗੁਰੂ ਰਵਿਦਾਸ ਮਹਾਰਾਜ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਤੁਸੀਂ ਜਿਹੜਾ ਹੈਗਾ ਗਾ ਬਹੁਜਨ ਸਮਾਜ ਪਾਰਟੀ ਔਰ ਆਜ਼ਾਦ ਸਮਾਜ ਪਾਰਟੀ ਦੇ ਜਿਹੜੇ ਆਗੂ ਨੇ, ਤੁਸੀਂ ਜਿਹੜਾ ਇੱਕ ਮੰਨਿਆ ਹੋਇਆ ਸੀ ਕਿ ਇੱਕੋ ਹੀ ਸਮਾਜ ਜਿਹੜਾ ਹੈਗਾ ਗਾ ਅੱਗੇ ਜਾਵੇ, ਉਸੇ ਨੂੰ ਅੰਨ ਮਿਲੇ ਜ਼ਿਆਦਾ, ਉਸੇ ਨੂੰ ਜ਼ਿਆਦਾ ਨੌਕਰੀਆਂ ਮਿਲਣ। ਤਾਂ ਇਹ ਜਿਹੜਾ ਵੰਚਿਤ ਵਰਗ ਹੈਗਾ, ਹੁਣ ਪੰਜਾਬ ਦੇ ਵਿੱਚ ਇੱਕ ਭਰਮ ਫੈਲਾਇਆ ਜਾ ਰਿਹਾ ਕਿ ਜੀ ਸਿਰਫ ਦੋ ਵਰਗਾਂ ਨੂੰ ਜਿਹੜਾ ਹੈਗਾ ਮਜ਼੍ਹਬੀ ਸਿੱਖ ਔਰ ਬਾਲਮੀਕ ਭਾਈਚਾਰੇ ਨੂੰ ਹੀ ਫਾਇਦਾ ਹੋਣਾ ਗਾ, ਪਰੰਤੂ ਜਿਹੜਾ ਇਹ ਫੈਸਲਾ ਹੋਇਆ ਹੈਗਾ ਇਹ ਪੂਰੇ ਇੰਡੀਆ ਦੇ ਵਾਸਤੇ ਹੈਗਾ। ਤਾਂ ਬੜੇ ਵੰਚਿਤ ਹੋਰ ਵੀ ਸਮਾਜ ਜਿਹੜਾ ਹੈਗਾ ਗਾ, ਪੈਂਤੀ ਛੱਤੀ ਜਾਤਾਂ ਉਹਦੇ ਵਿੱਚ ਆਉਂਦੀਆਂ ਨੇਗੀਆਂ, ਜਿਹੜਾ ਅਤੀ ਵੰਚਿਤ ਜਿਹੜਾ ਵਰਗ ਹੈਗਾ ਉਹਦੇ ਵਾਸਤੇ ਬਣਿਆ ਸੀਗਾ। ਸੋ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਇੱਕ ਅਗਸਤ ਨੂੰ ਬੜਾ ਇੱਕ ਵਰਗ ਦੇ ਖਿਲਾਫ ਧਰਨਾ ਲਾਉਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਸੰਵਿਧਾਨ ਬਚਾਉਣ ਦੀਆਂ ਗੱਲਾਂ ਕੀਤੀਆਂ। ਤਾਂ ਤੁਹਾਨੂੰ ਹੁਣ ਭਾਈ ਬਹੁਜਨ ਸਮਾਜ ਪਾਰਟੀ ਵਾਲੇ ਸਾਥੀਓ, ਮੈਂ ਤੁਹਾਨੂੰ ਇੱਕ ਸੁਝਾਅ ਦਿੰਦਾ ਗਾ ਕਿ ਜਿਹੜੀ ਨਵੀਂ ਕਮੇਟੀ ਬਣੀ ਸੀ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਮਾਨਸਾ ਦੀ, ਤੁਹਾਡੀ ਆਪਦੀ ਹੋਂਦ ਖਤਰੇ 'ਚ ਆ। ਤੁਹਾਡੇ ਕੋਲ ਜਿਹੜਾ ਬਿਲਗ ਬਿਗਲ ਵੱਜ ਚੁੱਕਿਆ ਹੈਗਾ ਇੱਥੇ ਕਿ ਹਾਲਾਂਕਿ ਤੁਸੀਂ ਸੂਬਾ ਪ੍ਰਧਾਨ ਜਿਹੜੇ ਹੈਗੇ ਨੇ ਬਸਪਾ ਦੇ, ਉਹਨਾਂ ਦਾ ਥਾਪੜਾ ਤੁਹਾਨੂੰ ਦਿੱਤਾ, ਉਹਨਾਂ ਨੇ ਤੁਹਾਨੂੰ ਨਿਯੁਕਤ ਕੀਤਾ ਗਾ, ਪਰ ਮਾਨਸਾ ਦੀ ਜਿਹੜੀ ਵੱਡੀ ਗਿਣਤੀ ਅੱਜ ਉਹਨਾਂ ਨੇ ਇਹ ਕਹਿਤਾ ਕਿ ਵੀ ਭਾਈ ਸਾਡਾ ਕੋਈ ਇਹਨਾਂ ਨਾਲ ਕੋਈ ਬਾਹਲਾ ਸਰੋਕਾਰ ਨਹੀਂ ਹੈਗਾ। ਤੁਹਾਡੀ ਐਬਸੈਂਸ ਦੇ ਵਿੱਚ ਤੁਹਾਡੇ ਖਤ ਜਿਹੜਾ ਹੈਗਾ ਗਾ, ਤੁਹਾਨੂੰ ਮੈਂ ਕਹਿਣਾ ਹੈਗਾ ਕਿ ਠੀਕ ਹੈ, ਤੁਸੀਂ ਭਾਈ ਸੰਵਿਧਾਨ ਬਚਾ ਲਿਓ, ਕੋਈ ਗੱਲ ਨਹੀਂ, ਪਰ ਸਭ ਤੋਂ ਪਹਿਲਾਂ ਤੁਸੀਂ ਪਹਿਲਾਂ ਆਪਦੀ ਕੁਰਸੀਆਂ ਬਚਾਓ। ਤੁਹਾਡੀਆਂ ਕੁਰਸੀਆਂ ਖਤਰੇ 'ਚ ਨੇ। ਉਹਨੂੰ ਤੁਸੀਂ ਅਨੁਸ਼ਾਸਨਹੀਣਤਾ ਕਹੋ ਜਾਂ ਤੁਹਾਡਾ ਜਿਹੜਾ ਹੈਗਾ ਆਪਦਾ ਲੈਵਲ ਦਾ ਜਿਹੜਾ ਸੰਗਠਨ ਦਾ ਜ਼ਿਲ੍ਹਾ ਲੈਵਲ ਦਾ ਉਹਦੀ ਕਮਜ਼ੋਰੀ ਕਹੋ, ਪਰ ਇੱਕ ਵਾਰ ਤਾਂ ਜਿਹੜਾ ਹੈਗਾ ਤੁਹਾਡੀ ਕੁਰਸੀ ਖਤਰੇ 'ਚ ਆ। ਅਸੀਂ ਤੁਹਾਨੂੰ ਇਹੀ ਨੇਕ ਸਲਾਹ ਦਿੰਦੇ ਹਾਂ ਕਿ ਮਜ਼੍ਹਬੀ ਸਿੱਖ ਬਾਲਮੀਕ ਭਾਈਚਾਰੇ ਦਾ ਵਿਰੋਧ ਤੁਸੀਂ ਬਾਅਦ 'ਚ ਕਰ ਲਿਓ, ਪਹਿਲਾਂ ਜਿਹੜਾ ਤੁਸੀਂ ਆਪਣਾ ਅਨੁਸ਼ਾਸਨ ਪਾਰਟੀ ਦੇ ਵਿੱਚ ਪੈਦਾ ਕਰ ਲਓ ਔਰ ਆਪਣੀਆਂ ਕੁਰਸੀਆਂ ਸੇਵ ਕਰ ਲਓ। ਧੰਨਵਾਦ ਸਾਥੀਓ।